ਤੇ ਬੋਲ ਸਾਡੇ ਸਾਹ ਪੁੱਤਰ ਹੋਣੇ।
ਉਧਰ ਤਿਆਰੀ ਕਰ ਲਈ ਆ। ਗੋਰਾ ਨਿਸ਼ੋਰ ਰੰਗ ਹੈ ਕਿ ਵਾਢੀ ਕਰਦੀ ਮੁਰੱਬਿਆਂ ਵਾਲੀ ਕਿ ਟਿੱਪ ਟਿੱਪ ਚੋਵੇ ਮੁੜਕਾ, ਐਨ ਗੋਰਾ ਰੰਗ। ਦੂਜੇ ਪਾਸੇ ਦੇਖਾਂਗੇ, ਇੱਕ ਪਾਸੇ ਸੰਨੀ, ਆਹ ਮੁੰਡਾ ਨਵੇਂ ਜੀ ਉਮਰ ਦਾ, ਗੋਰਾ ਨਿਸ਼ੋਰ ਰੰਗ, ਨਵਾਂ ਜਿਹਾ ਮੁੰਡਾ। ਉਹ ਕਹਿੰਦੇ ਪਰ ਪੀਂਘ ਦੇ ਹੁਲਾਰੇ ਵਰਗੀ ਕਬੱਡੀ ਪਾ ਗਿਆ ਕਿ ਗੋਰਾ ਰੰਗ ਐਨ ਕਹਿੰਦੇ ਗਰਾਊਂਡ ਦੇ ਵਿੱਚ ਪੁੱਜਦਾ ਕਰਦੀ ਹੈ ਵੀਰ ਬਣ ਕੇ ਕਿਸੇ
ਹੈ ਪੁੱਜਦਾ ਕਰ ਦਿਓ, ਨਹੀਂ ਤਾਂ ਨੇੜੇ ਬਰਫ਼ ਹੈਗੀ ਹੈ ਤਾਂ ਪੁੱਜਦੀ ਕਰ ਦਿਓ। ਜੇ ਕਿਸੇ ਘਰ ਤੋਂ ਇੱਥੋਂ ਬਰਫ਼ ਮਿਲ ਜਾਵੇ ਤੇ ਭਰਾ ਬਣ ਕੇ ਪੁੱਜਦੀ ਕਰਿਓ। ਲਓ, ਰੁੜਕੇ ਵਾਲਾ ਇੰਦੂ ਸਾਹਮਣੇ ਤਿਆਰ ਬਰ ਤਿਆਰ ਹੈ। ਡੱਕਣਾ ਕਿੰਨੇ ਆ, ਪੱਟ ਵਿਖਾਉਂਦਾ ਮੁੰਡਾ। ਆਹ ਕੱਦ ਕਾਠ ਵੇਖੋ ਚੋਬਰ ਦਾ, ਆਹ ਟੱਕਣਾ ਕਿੰਨੇ ਆ ਸ਼ਿਕਾਰਾਂ ਵਾਲਿਆ, ਵੇਖੀ ਫੇਰੋ ਚਿੱਚੀ ਪਿੰਡ ਵਾਲਿਆ। ਉਹ ਲੋਕਾਂ ਨੱਚਣਾ ਟੱਕ ਮੁੰਡਿਆ, ਪਰ ਹੱਥ ਹੀ ਨਹੀਂ ਪੈਣ ਦਿੰਦਾ। ਬਾਹਾਂ ਲੰਮੀਆਂ ਨੇ, ਲੱਤਾਂ ਲੰਮੀਆਂ, ਟੱਪਦਾ ਹੀ ਫਿਰਦਾ ਮੁੰਡਾ। ਮੈਨੂੰ ਲੱਗਦਾ ਛੇ ਫੁੱਟ ਡੇਢ ਇੰਚ ਕੱਦ ਹੈ ਮੁੰਡੇ ਦਾ। ਸਵਾਦ
ਆ ਵੀ ਕਹਿੰਦੇ ਗੋਰਾ ਨਿਸ਼ੋਰ ਜਿਹਾ ਰੰਗਾ ਮੁੰਡੇ ਦਾ। ਜੱਗਿਆ ਚੰਦਰਿਆ, ਜੇਕਰ ਹੁਣ ਭੱਜਿਆ, ਜੇ ਹੁਣ ਛੱਡਿਆ ਤੇ ਲੋਕਾਂ ਨੇ ਕਹਿਣਾ ਜੱਗੇ ਨੇ ਤੀਲਾ ਤੋੜ ਕੇ ਗੋਰਾ ਨਹੀਂ ਕੀਤਾ। ਇੱਕ ਪਾਸੇ ਫੇਰੋ ਚੱਚੀ ਦਾ ਗੋਲੂ, ਨਾਲ ਸਰਬ ਸਾਡਾ ਸਾਬੀ ਸ਼ਿਕਾਰ ਮੱਛੀਆਂ ਵਾਲਾ ਤੇ ਸੰਧੀ। ਹੁਣ ਦੇਖਾਂਗੇ ਕੌਣ ਕੌਣ ਜੱਫਾ ਲਾਉਂਦਾ। ਹਟ ਜਾਓ ਪਿੱਛੇ। ਆਓ ਕਹਿੰਦੇ ਵਕਤ ਵਕਤ ਬੜਾ ਬਲਵਾਨ, ਵਕਤ ਦੀ ਕਦਰ ਕਰੋ। ਵਕਤ ਵਿੰਦੇ ਵਕਤ ਭੱਟੀਆਂ ਵਾਲਾ ਉਹ ਮੱਲ ਹੈ ਜਿੰਨੇ ਕਹਿੰਦੇ ਕਹਾਉਂਦੇ ਦੁਨੀਆ ਦੀਆਂ ਸਟਾਪ ਲਾਈਨਾਂ ਤੇ ਕਬੱਡੀਆਂ ਪਾਇਆ। ਜਦੋਂ ਖੇਡਿਆ ਨਾਨਕਸਰ ਕਬੱਡੀ ਕਲੱਬ ਬਾਊ ਔਲਖ ਦੀ ਟੀਮ ਦੇ ਵਾਸਤੇ, ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ ਦੇ ਤਿੰਨ ਚਾਰ ਰੇਡਰ ਇਦਾਂ ਦੇ ਸੀਗੇ ਜਿਨ੍ਹਾਂ ਦੇ ਵਿੱਚ ਬਹੁਤ ਵੱਡਾ ਨਾਮ ਸੀਗਾ ਸਾਡੇ ਛੱਬੇ ਭੱਟੀਆਂ ਪਿੰਡ ਵਾਲੇ ਦਾ। ਇੰਡੀਅਨ ਆਰਮੀ ਦੇ ਵਿੱਚ ਨੌਕਰੀਆਂ ਕੀਤੀਆਂ। ਹੁਣ ਸਿੱਕਾ
ਮੁੱਢ ਤੋਂ ਨਕਾਰੇ ਆਪਣੇ ਕੀ ਪੱਲੇ, ਮੇਰੇ ਬਾਬੇ ਦੀ ਆ ਹੋਈ, ਦੂਜਾ ਮਾਪਿਆਂ ਦੀ ਕੀਤੀ ਹੋਈ ਆ ਤਪੱਸਿਆ ਨੇ ਤਾਰਿਆ ਆ, ਮਾਪਿਆਂ ਦੀ ਕੀਤੀ ਹੋਈ ਆ ਤਪੱਸਿਆ ਨੇ ਤਾਰਿਆ ਆ। ਰੁੜਕੇ ਵਾਲਾ ਇੰਦੂ ਤਿਆਰ ਹੈ ਸਾਹਮਣੇ। ਇੰਦੂ ਇੰਦੂ ਹੋਈ ਪਈ ਆ ਮਿੱਤਰੋ। ਇੱਕ ਪਾਸੇ ਸੱਤੂ ਹੈ ਜਿਹੜਾ ਸ਼ਿਕਾਰ ਮੱਛਿਆ ਪਿੰਡ ਹੈ, ਲੱਕ ਨੂੰ ਕਲਾਵਾ, ਲੱਕ ਨੂੰ ਕਲਾਵਾ, ਮੁੰਡੇ ਨੇ ਜੱਫਾ ਲਾ ਦੇਣਾ, ਪਰ ਰੁੜਕੀ ਵਾਲਾ ਕਹਿੰਦਾ ਐਦਾਂ ਕਿੱਦਾਂ, ਐਦਾਂ ਕਿੱਦਾਂ, ਐਦਾਂ ਕਿੱਦਾਂ, ਤਾੜੀ ਮਾਰੋ।
ਜਿਵੇਂ ਆਰਨਾਥ ਨੇ ਕਿਹਾ ਸੀ, ਅਗਲੇ ਭੱਜਣ ਨਹੀਂ ਦਿੰਦੇ ਤੇ ਗਿੱਟਾ ਛੱਡਣ ਨਹੀਂ ਦਿੰਦੇ। ਹੁਣ ਦੇਖਾਂਗੇ ਇੰਦੂ ਦੀ ਕਬੱਡੀ ਤੇ ਜੱਗਾ ਕੀ ਕਰਦਾ ਹੈ ਜਾਂ ਫਿਰ ਸੰਨੀ ਕੁਝ ਕਰਦਾ ਹੈ। ਦੇਖਾਂਗੇ ਚਾਰਾਂ ਚੋਂ ਕੌਣ। ਇੱਕ ਪਾਸੇ ਸੱਤੂ ਔਰ ਵਿਚਕਾਲੇ, ਪਰ ਆਹ ਮੁੰਡੇ ਦੀ ਮੈਂ ਪਹਿਲਾਂ ਗੱਲ ਕੀਤੀ ਹੈ, ਤਲਵੰਡੀ ਚੌਧਰੀਆਂ ਪਿੰਡ ਹੈ। ਇਸ ਵਕਤ ਖੀਰਾਂ ਵਾਲੀ ਦੀ ਗੱਲ ਕਦੀ ਮੇਰੇ ਪੰਜਾਬੀ ਵੀਰੇ ਤਲਵੰਡੀ ਚੌਧਰੀਆਂ ਦੀ, ਕਦੀ ਸੁਰਖਪੁਰੀਆਂ ਦੀ। ਹੁਣ ਕਹਿੰਦੇ ਇੱਕੋ ਏਰੀਏ ਦੇ ਦੋ ਗੱਭਰੂ।
ਤੇਰੇ ਸਦਕੇ ਮਾਰੋ ਤਾੜੀ ਜ਼ੋਰਦਾਰ। ਵਾਹ ਓਏ ਝੋਟਿਆ, ਕਮਾਲ ਕਰਤੀ ਏ। ਘੁੰਮ ਕੇ ਵੇਖ ਕੱਲੇ
ਬਹੁਤ ਭਰਾਵਾਂ ਦਾ ਧੰਨਵਾਦ ਵਿਸ਼ਾਲ ਜੀ।
ਉਹ ਯਾਰ ਮੇਰਾ ਹਰ ਮੇਲੇ ਤੇ ਮਿਲਦਾ ਹੁੰਦਾ ਹੈ ਮੇਰਾ ਯਾਰ।
ਵੀਰਾਂ ਦਾ ਆਪਾਂ ਧੰਨਵਾਦ
ਕਰੀਏ। ਇਧਰਲੇ ਪਾਸੇ ਕਬੱਡੀ ਪੈ ਗਈ ਏ। ਰੁੜਕੀ ਵਾਲਾ ਹਿੰਦੂ ਹੈ, ਮੁੰਡੇ ਦੀ ਉਮਰ ਜਿਹੜੀ ਹੈ ਮੈਨੂੰ ਲੱਗਦਾ ਕਿ ਕੀ ਭਾਂਜੀ ਉੱਨੀ ਕੁ ਸਾਲ ਦਾ ਹੋਣਾ ਹੈ। ਮੁੰਡਾ ਬਾਹਲਾ ਸਿਰੇ ਦਾ ਬਣਨਾ ਹੈ, ਬਸ ਸਾਂਭਣ ਵਾਲਾ ਹੈ ਮੁੰਡਾ, ਸਾਂਭਣ ਵਾਲਾ ਮਿੱਤਰੋ। ਆਹ ਉਂਗਲਾਂ ਖੜੀਆਂ ਹੈ, ਜਦੋਂ ਉਂਗਲ ਖੜੀ ਕਰਦਾ ਨਾ ਮੇਰੇ ਮਿੱਤਰੋ, ਮੈਨੂੰ ਲੱਗਦਾ ਦਸ ਫੁੱਟ ਤੋਂ ਤਾਂਹ ਨੂੰ ਉਂਗਲ ਜਾਂਦੀ ਹੈ। ਵਾਹ ਓਏ ਕਮਾਲ ਹੈ, ਵਾਹ ਸਿਰਾ ਕਰਾਉਂਦਾ ਨੌਜਵਾਨ।
ਵਾਹ।